ਪਹਿਲੀ ਵਾਰ ਅਸੀਂ BHAI KANAHAIYA ASHRAM SIRSA ਦੇ ਵਿੱਚ ਆਏ ਹਾਂ ਤਾਂ ਯਕੀਨ ਮੰਨਿਓ ਨਿਸ਼ਬਦ ਹਾਂ ਵੀ ਸੇਵਾ ਇਸ ਰੂਪ ਦੇ ਵਿੱਚ ਵੀ ਹੁੰਦੀ ਆ। ਅਸੀਂ ਪੰਜਾਬ ਦੇ ਵਿੱਚ ਵੀ ਕਈ ਆਸ਼ਰਮਾਂ ਦੇ ਵਿੱਚ ਗਏ ਹਾਂ, ਕਈ ਉੱਥੇ ਸਮਾਜ ਸੇਵੀ ਸੁਸਾਇਟੀਆਂ ਦੇ ਨਾਲ ਸਿੱਧੇ ਤੇ ਅਸਿੱਧੇ ਤਰੀਕੇ ਨਾਲ ਵੀ ਜੁੜੇ ਹਾਂ, ਕਵਰੇਜ ਕਰਨਾ ਸਾਡਾ ਕੰਮ ਵੀ ਆ, ਪਰ ਇੱਥੇ ਆ ਕੇ ਵੀ ਸੱਚੀ ਮੁੱਚੀ ਉਵੇਂ ਹੀ ਲੱਗਿਆ ਜਿਵੇਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਂਦੇ ਆ ਵੀ ਕਿਵੇਂ ਇੱਥੇ ਮਾਨਸਿਕ ਤੌਰ ਦੇ ਉੱਤੇ ਸਮੱਸਿਆਗ੍ਰਸਤ ਬੱਚਿਆਂ ਦਾ ਇਲਾਜ ਹੁੰਦਾ, ਕਿਵੇਂ ਇੱਥੇ ਨਿਆਂ ਆਸਰਿਆਂ ਨੂੰ ਰੱਖਿਆ ਜਾਂਦਾ। ਸਾਡੇ ਘਰ ਦੇ ਵਿੱਚ ਟੱਬਰ ਦੇ ਕੋਲੇ ਦੋ ਦਿਨ ਦੇ ਲਈ ਮਹਿਮਾਨ ਆ ਜਾਣ ਤੇ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੇਰੀ ਨਿੱਜੀ ਜ਼ਿੰਦਗੀ, ਮੇਰੀ ਪਰਸਨਲ ਲਾਈਫ ਦੇ ਵਿੱਚ ਦਖਲ ਜਿਹਾ ਦਿੱਤਾ ਗਿਆ, ਇਹ ਜਾਣਗੇ ਕਦੋਂ ਆਪਾਂ ਸੋਚਣ ਲੱਗ ਜਾਂਦੇ ਆ।
ਸਹੀ।
ਪਰ ਇੱਥੇ ਚਾਰ ਸਾਢੇ ਚਾਰ ਸੌ ਮਰੀਜ਼ ਨੂੰ ਜਾਂ ਲੋਕਾਂ ਨੂੰ ਰੱਖਣਾ ਇਹ ਕੋਈ ਛੋਟੀ ਗੱਲ ਨਹੀਂ। ਅਸੀਂ ਧੰਨਵਾਦੀ ਹਾਂ ਬਾਬਾ ਗੁਰਿੰਦਰ ਸਿੰਘ ਹੋਰਾਂ ਦੇ, ਜਿਹੜੇ ਕਿ ਪਦਮ ਸ਼੍ਰੀ ਆ, ਤੇ ਗੁਰਵਿੰਦਰ ਸਿੰਘ ਹੋਰਾਂ ਨੇ ਜਿਸ ਤਰੀਕੇ ਦੇ ਨਾਲ ਇਹ ਦੱਸਿਆ ਕਿ ਭਾਈ ਅਪਾਹਿਜਤਾ ਦਾ ਕੋਈ ਮੈਂ ਨਾ ਵੀ ਹੈ ਨਹੀਂ ਪਰਿਭਾਸ਼ਾ ਨਹੀਂ ਗੀ, ਅਪਾਹਿਜਤਾ ਤੁਹਾਡੀ ਸਿਰ ਦੇ ਵਿੱਚ ਹੁੰਦੀ ਆ। ਇਹ ਗੱਲ ਨੂੰ ਸੋਚਣਾ ਚਾਹੀਦਾ। ਅਸੀਂ ਤੰਦਰੁਸਤ ਬੰਦੇ, ਹੱਡ ਪੈਰ ਸਲਾਮਤ ਆ ਜਿਨ੍ਹਾਂ ਦੇ, ਉਹ ਮਰੂ ਮਰੂ ਕਰਦੇ ਉਲਾਂਭੇ ਦਿੰਦੇ ਆ, ਪਰ ਜੇ ਕੰਮ ਕਰਨਾ ਸਿੱਖਣਾ ਹੋਵੇ ਤਾਂ ਬਾਬਾ ਗੁਰਵਿੰਦਰ ਸਿੰਘ ਤੋਂ ਸਿੱਖ ਲਓ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਚੜ੍ਹਦੀ ਕਲਾ ਕੀ ਹੁੰਦੀ ਹੈ, ਹੌਸਲੇ 'ਚ ਰਹਿਣਾ ਕੀ ਹੁੰਦਾ ਹੈ, ਜਜ਼ਬੇ 'ਚ ਰਹਿਣਾ ਕੀ ਹੁੰਦਾ ਹੈ, ਟੀਮ ਵਰਕ ਕੀ ਹੁੰਦਾ ਹੈ, ਇਕੱਠੇ ਹੋ ਕੇ ਸਮਾਜ ਦੇ ਲਈ ਕੰਮ ਕਰਨਾ ਕੀ ਹੁੰਦਾ ਹੈ, ਉਹ ਸਾਰਾ ਕੁਝ ਅਸੀਂ ਇੱਥੇ ਆ ਕੇ ਸਿੱਖਿਆ ਹੈ। ਸਾਰਿਆਂ ਨੂੰ ਜਦੋਂ ਵੀ ਕੋਈ ਵੀ ਸਿਰਸਾ ਦੇ ਵਿੱਚ ਆਵੇ, ਉਹਨਾਂ ਨੂੰ ਇੱਥੇ ਜ਼ਰੂਰ ਆ ਕੇ ਵਿਜ਼ਿਟ ਕਰਨਾ ਚਾਹੀਦਾ।
ਬਿਲਕੁਲ।